ਹਾਡੀ ਸੱਤ ਬੱਸ ਸਾਜ਼ੀ ਉਮਰ ਹੋ ਗਿਆ ਹਾਡੀ ਹੋ ਸੋ ਪੈਨ ਦਾ ਪੁਲ ਬਣਿਆ ਜੀ ਇਹ ਬਿਲਕੁਲ ਪੁਲ ਖੜਿਓ ਖਤਮ ਹੋ ਗਿਆ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਚੱਲਦੀ ਆ ਸਰ ਇਹਨਾਂ ਫਾਣ ਉਹਨਾਂ ਕਾਰਨੀ ਹੋਇਆ ਜੇਕਰ ਇਹ ਬ੍ਰਿਜ ਦੇ ਹੈ ਨਾ ਇੰਨਾ ਲੋਡ ਜਾਂਦਾ ਤੇ ਇਹ ਨੁਕਸਾਨ ਕਿਉਂ ਹੋਣਾ ਹੈ ਇਹ ਪੁਲ ਬਹੁਤ ਕਮਜ਼ੋਰ ਹੋਇਆ ਜਿਹੜਾ ਪੁਲ ਬਣਿਆ ਨਵਾਂ ਉਹ ਬਿਲਕੁਲ ਹੀ ਖਤਮ ਨਾ ਪੁਲ ਉਹ ਜਿਸ ਵੇਲੇ ਗੱਡੀ ਲੰਘਦੀ ਹੈ ਜੱਪ ਕਰਦਾ ਉਹ ਜੇ ਹੁਣ ਬਣਾਇਆ ਵਾ ਬਿਲਕੁਲ ਹੀ ਬੇਕਾਰ ਬਣਿਆ ਵਿਚ ਵਿੱਚ ਹੀਰਾ ਫੇਰੀ ਲੁੱਟ ਖੋਟ ਬੜੀ ਹੋਈ ਆ ਸਾਰਾ ਮਾਰ ਮਟੀਰੀਅਲ ਖਾ ਗਿਆ ਬ੍ਰਿਜ 'ਚ ਕੁਝ ਪ੍ਰੋਬਲਮ ਆਹੀ ਬ੍ਰਿਜ 'ਚ ਕਿ ਕਿਤਾ ਵੀ 1 ਮਹੀਨਾ ਜਦੋਂ ਇਹ ਇਹਦੀ ਓਪਨਿੰਗ ਕੀਤੀ ਹੈ 1 ਮਹੀਨੇ ਬਾਅਦ ਇਹਨਾਂ ਬੰਦ ਕਰਤਾ ਇਹਦੇ ਵਿੱਚ ਕੁਝ ਕਰੈਕ ਆ ਗਈ ਸੀ ਸਾਡ ਨੂੰ ਤੇ ਇੰਨਾ ਮੁਸ਼ਕਲ ਹੋ ਗਈ ਸੀ ਤੇ ਸਾਡੂ ਇੰਨਾ ਇੱਥੋਂ ਗੱਡੀਆਂ ਹਜ਼ਾਰਾਂ ਗੱਡੀਆਂ ਰੋਜ਼ ਕੰਕਰੀਟ ਦੀਆਂ ਜਾਂਦੀਆਂ ਜੜੀਆਂ ਇੱਥੋਂ ਕ੍ਰੈਸ਼ਰ ਤੇ ਜਾਂਦੀਆਂ ਇੰਨੀਆਂ ਗੱਡੀਆਂ ਇੰਨੇ ਟਰੈਫਿਕ ਆ ਪਰ ਇਹ ਛੋਟੇ ਬ੍ਰਿਜ ਹੋਣ ਕਰਕੇ ਇੱਥੇ ਵੇਟ ਵੀ ਕਰਨਾ ਪੈਂਦਾ ਅੱਧਾ-ਅੱਧਾ ਘੰਟਾ ਜਦੋਂ ਟਰੈਫਿਕ ਹੋ ਜਾਂਦੀ ਹੈ ਅੱਧਾ-ਅੱਧਾ ਘੰਟਾ ਲੱਗ ਜਾਂਦਾ ਹੈ ਕ੍ਰਾਸਿੰਗ ਕਰਨ ਲੱਗਿਆ ਪੁਲ ਦੇ ਆਸ-ਪਾਸੇ ਵੱਡਾ 파ੜ ਪੈਣ ਦੇ ਕਾਰਨ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ ਹੈ ਇਹ ਤਸਵੀਰਾਂ ਦਿਨਾਂ ਨਗਰ ਦੇ ਪਿੰਡ ਸਮਰਾਈ ਦੀਆਂ ਨੇ ਦੱਸਦੀ ਕਿ ਜਿਆਦਾ ਆਵਾਜ਼ਾਂ ਅਤੇ ਤੇਜ਼ ਮੀਂਹ ਪੈਣ ਦੇ ਨਾਲ ਪੁਲ ਦੇ ਵਿੱਚ ਇਹ ਵੱਡਾ 파ੜ ਪੈ ਗਿਆ ਹੈ ਜਿਸ ਤੋਂ ਬਾਅਦ ਨਵੇਂ ਬਣੇ ਪੁਲ ਨੂੰ ਲੋਕਾਂ ਨੇ ਪ੍ਰਸ਼ਾਸਨ ਤੋਂ ਖੋਲਣ ਦੀ ਮੰਗ ਵੀ ਕੀਤੀ ਤਾਂ ਪਿੰਡ ਦੇ ਲੋਕਾਂ ਨੇ ਕਿਹਾ ਕਿ ਉਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੋਈ ਤੇ ਫਿਰ ਸਰਪੰਚ ਦੀ ਅਗਵਾਈ ਦੇ ਵਿੱਚ ਲੋਕਾਂ ਦੇ ਵੱਲੋਂ ਖੁਦ ਹੀ ਨਵੇਂ ਬਣੇ ਪੁਲ ਨੂੰ ਚਾਲੂ ਕਰਵਾ ਦਿੱਤਾ ਗਿਆ ਪਰ ਤੁਮਰਾ ਆਇਆ ਜੀ ਮੈਂ ਸਤਨਾਮ ਸਿੰਘ ਤੁਮਰਾਈ ਦਾ ਵਾਸੀ ਆ ਸਾਡੀ 72 32 ਸਾਲ ਦੀ ਉਮਰ ਹੋ ਗਈ ਆ ਸਾਡੀ ਹੋਸ ਤੋਂ ਪਹਿਲਾਂ ਦਾ ਪੁਲ ਬਣਿਆ ਜੀ ਇਹ ਬਿਲਕੁਲ ਪੁਲ ਥਲਿਓ ਖਤਮ ਹੋ ਗਿਆ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਚੱਲਦੀ ਆ ਜਿਹੜੀ ਸ਼ਰਾਬ ਫੈਕਟਰੀ ਬਣੀ ਆ ਉਹਦੇ ਤੇ ਬਹੁਤ ਬੜੇ ਬੜੇ ਤਗੜੇ ਟਾਵਰ ਤੇ ਗੱਡੀਆਂ ਬਹੁਤ ਭਾਰੀ ਗੱਡੀਆਂ ਆਂਦੀਆਂ ਨੇ ਜਿਸ ਕਾਰਨ ਇਹ ਗੱਡੀਆਂ ਦੇ ਚੱਕੀ ਚੋਂ ਕਰਸਰਾਂ ਦੀਆਂ ਗੱਡੀਆਂ 10 ਟਾਂਜੀ 18 ਟਾਂਜੀ ਗੱਡੀਆਂ ਆਂਦੀਆਂ ਬਹੁਤ ਜ਼ਿਆਦਾ ਇਹ ਪੋਲ ਬਹੁਤ ਕਮਜ਼ੋਰ ਹੋਇਆ ਜਿਹੜਾ ਪੋਲ ਬਣਿਆ ਨਵਾਂ ਉਹ ਬਿਲਕੁਲ ਹੀ ਖਤਮ ਹੈ ਪੋਲ ਉਹ ਜਿਸ ਵੇਲੇ ਗੱਡੀ ਲੰਘਦੀ ਹੈ ਜੰਪ ਕਰਦਾ ਇਸ ਕਰਕੇ ਸੈਂਟਰ ਤੋਂ ਕਰਾ ਕੇ ਹੋ ਗਿਆ ਸੀ ਨਵਾਂ ਪੋਲ ਜਿਹੜਾ ਬਣਿਆ ਹੋਣਾ ਲੋਹੇ ਦਾ ਉਹ ਕਰੈਕ ਹੋ ਗਿਆ ਸੀ ਤੇ ਦੂਸਰਾ ਪੋਲ ਤੇ ਬਿਲਕੁਲ ਖਾਰ ਖਾ ਕੇ ਪਬਲਿਕ ਦਾ ਨੁਕਸਾਨ ਹੋਣ ਦਾ ਖਤਰਾ ਹੋ ਗਿਆ ਸੀ ਸਾਡੇ ਸਰਪੰਚ ਸਾਹਿਬ ਤਮੜਾਈ ਦੇ ਸਰਪੰਚ ਸਾਹਿਬ ਨੇ ਰਾਤ ਆ ਕੇ ਉਸੇ ਵੇਲੇ ਆ ਕੇ ਅਫਸਰਾਂ ਨੂੰ ਇਨਫੋਰਮੇਸ਼ਨ ਦੇ ਕੇ ਤੇ ਮੜ ਕੇ ਜੀਸੀਪੀ ਲਈ ਆ ਕੇ ਦੂਸਰਾ ਪੋਲ ਚਾਲੂ ਕਰਾਇਆ ਕਿ ਲੱਗਦਾ ਭਾਈ ਉਹ ਪੁਲ ਕਾਫੀ ਤੇਰਦਾ ਬਣਿਆਦਾ ਕੀ ਉਹ ਖਰਾਬ ਹੈ ਕੋਈ ਸਹੀ ਨਹੀਂ ਬਣਿਆ ਜਗਾ ਕਿਉਂ ਕਿਹੜਾ ਜੀ ਜਿਹੜਾ ਨਵਾਂ ਪੁਲ ਬਣਿਆ ਉਹ ਜਿਹੜਾ ਹੁਣ ਬਣਾਇਆ ਵਾ ਬਿਲਕੁਲ ਹੀ ਬੇਕਾਰ ਬਣਿਆ ਉਹ ਵਿੱਚ ਬੱਚੋ ਹੀਰਾ ਫੇਰੀ ਲੁੱਟ ਖੋਚੜ ਬੜੀ ਹੋਈ ਆ ਸਾਰਾ ਮਾਲ ਮਟੀਰੀਅਲ ਖਾ ਗਏ ਆ ਕੱਖ ਨਹੀਂ ਬਣਿਆ ਪੁਲ ਪੁਲ ਜ਼ਿੰਮੇਵਾਰ ਕੌਣ ਆ ਜ਼ਿੰਮੇਵਾਰ ਸਰਕਾਰ ਜ਼ਿੰਮੇਵਾਰ ਆ ਜਿਹੜਾ ਬਣਾਇਆ ਵਾ ਮੈਕਾਵਾ ਪੀ ਡਬਲ ਯੇ ਪੀ ਡਬਲ ਯੇ ਜ਼ਿੰਮੇਵਾਰ ਆ ਜਿਹਨਾਂ ਠੇਕੇਦਾਰ ਨੇ ਬਣਾਇਆ ਵਾ ਉਹ ਜ਼ਿੰਮੇਵਾਰ ਆ ਸੈਂਟਰ ਦੇ ਵਿੱਚੋਂ ਕੰਬਦਾ ਵਾ ਪੁਲ ਜਿਸ ਵੇਲੇ ਗੱਡੀ ਜਾਂਦੀ ਆ ਸੈਂ ਇਹ ਪੁਲ ਜਿਹੜੇ ਰੁੜ ਗਿਆ ਤੇ ਫਿਰ ਦੁਬਾਰਾ ਸਰਪੰਚ ਸਾਹਿਬ ਨੇ ਉੱਪਰ ਐਸਡੀਓ ਸਾਹਿਬ ਨੂੰ ਐਕਸ਼ਨ ਸਾਹਿਬ ਨੂੰ ਕਿਹਾ ਵਾ ਫਿਰ ਉਹਨਾਂ ਦੀ ਮਨਜ਼ੂਰੀ ਲੈ ਕੇ ਫਿਰ ਜੀਐਸਪੀ ਲੈ ਕੇ ਕੋਲੋਂ ਖਰਚਾ ਕੀਤਾ ਸਰਪੰਚ ਸਾਹਿਬ ਨੇ ਸਾਰਾ ਸਰਪੰਚ ਸਾਹਿਬ ਨੇ ਸਾਰਾ ਖਰਚਾ ਕੋਲੋਂ ਕੀਤਾ ਵਾ ਬਹੁਤ ਵਧੀਆ ਬੰਦੇ ਸਰਪੰਚ ਸਾਹਿਬ ਨੇ ਮੈਂ ਕਿਹਾ ਕੋਈ ਬੰਦਾ ਨਹੀਂ ਆਇਆ ਸਰਪੰਚ ਸਾਹਿਬ ਬਹੁਤ ਹੀ ਨਾਈਸ ਆਦਮੀ ਆ ਸਾਰੇ ਮੁਸ਼ਕਲੇ ਆਈ ਹੈ ਵੀ ਸਾਡੇ ਇੱਕ ਨਵਾਂ ਰੋਡ ਜਿਹੜਾ ਕੰਕਰੀਟ ਦਾ ਬਣਿਆ ਪਿਆ ਹੈ ਇੱਕ ਸਾਲ ਤੋਂ ਲਗਭਗ ਚਾਲੂ ਕਰਤਾ ਰੈਨਿੰਗ ਚ ਹੀ ਪਰ ਇਹ ਬ੍ਰਿਜ 'ਚ ਕੁਝ ਪ੍ਰੋਬਲਮ ਆਹੀ ਬ੍ਰਿਜ 'ਚ ਕੀ ਕੀਤਾ ਵੀ 1 ਮਹੀਨਾ ਜਦੋਂ ਇਹ ਇਹਦੀ ਓਪਨਿੰਗ ਕੀਤੀ ਹੈ 1 ਮਹੀਨੇ ਬਾਅਦ ਇਹਨਾਂ ਬੰਦ ਕਰਤਾ ਇਹਦੇ ਵਿੱਚ ਕੁਝ ਕਰੈਕ ਆ ਗਈ ਸੀ ਕਰੈਕ ਆਉਣ ਤੋਂ ਬਾਅਦ ਇਹ ਇਹਦੀ ਕਰੈਕ ਜਿਹੜੀ ਉਹਨੂੰ ਮੇਨਟੇਨੈਂਸ ਕਰਨ ਤੋਂ ਬਾਅਦ ਇਹ ਬ੍ਰਿਜ ਲਗਭਗ 6 ਮਹੀਨੇ ਹੋ ਗਏ ਮੇਨਟੇਨੈਂਸ ਕੀਤੇ ਨੂੰ ਬ੍ਰਿਜ ਨੂੰ ਬੰਦ ਰੱਖਿਆ ਗਿਆ ਸੀ ਵਾਰ-ਵਾਰ ਆਪਾਂ ਐਸਡੀਓ ਪੀਡਬਲਯੂਡੀ ਰਗਵ ਖਜੂਰੀਆ ਨਾਲ ਜਦੋਂ ਟਾਈ ਅਪ ਕਰਨੇ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸਨੇ ਆ ਪਰ ਉਹ ਇਸ ਤੇ ਕੋਈ ਵੀ ਬਿਲਕੁਲ ਗੌਰ ਨਹੀਂ ਕਰਦੇ ਇਹ ਜਿਹੜੀ ਹੈਵੀ ਟ੍ਰਾਫਿਕ ਹੀ ਪੁਰਾਣੇ ਬ੍ਰਿਜ ਤੋਂ ਚੱਲ ਰਹੀ ਸੀ ਜਿਸ ਕਾਰਨ ਇਹ ਜਿਹੜਾ ਬ੍ਰਿਜ ਪੁਰਾਣਾ ਹੋ ਚੁੱਕਿਆ ਸੀ ਤੇ ਮਨਿਆਦ ਪੂਰੀ ਹੋ ਚੁੱਕੀ ਸੀ ਇਥੋਂ ਹੈਵੀ ਟ੍ਰਾਫਿਕ ਕਾਰਨ ਸਾਈਡ ਜਿਹੜੀ ਇਹ ਜਿਹੜੀ ਇਹ ਜਿਹੜੀ ਅਪਰੋਚ ਸਾਈਡਾਂ ਜਿਹੜੀਆਂ ਹੁੰਦੀਆਂ ਅਪਰੋਚਾਂ ਵੱਧੀਆਂ ਹੁੰਦੀਆਂ ਇਹ ਜਿਹੜੀ بارش ਕਾਰਨ ਜਿਹੜੀ ਜਿਹੜੀ ਇੱਥੋਂ ਰੋਡ ਪਿਆ ਸੀ ਇਹ ਆਸ-ਆਸਾ ਪਾਣੀ ਜਿਆਦਾ ਹੋਣ ਕਰਕੇ ਬਰਸਾਤੀs ਇੰਨਾ ਕਰਕੇ ਪਾਣੀ ਜਿਆਦਾ ਹੋਣ ਕਰਕੇ ਜਿਹੜੀ ਖਾਰ ਲੱਗੀ ਸੀ ਇੱਥੋਂ ਕੱਲ ਕਾਫੀ ਨੁਕਸਾਨ ਹੋ ਸਕਦਾ ਹੈ ਜੇਕਰ ਆਪਾਂ ਇਹ ਨਵੇਂ ਬ੍ਰਿਜ ਨੂੰ ਚਾਲੂ ਨਾ ਕਰਾਉਂਦੇ ਅਸੀਂ ਚਾਲੂ ਕੀਤਾ ਜੀ ਇਹ ਸਾਰ ਅਸੀਂ ਆਪ ਸ਼ਾਮ ਨੂੰ 6 ਵਜੇ ਲਾਸਟ ਜਦੋਂ ਇਹਨਾਂ ਦਾ ਵੇਟ ਕਰਦੇ ਰਹੇ ਕੋਈ ਵੀ ਮਹਿਕਮਾ ਵੱਲੋਂ ਉਹਨਾਂ ਵੱਲੋਂ ਪੀ ਡਬਲਯੂ ਡੀ ਵੱਲੋਂ ਨਹੀਂ ਆਇਆ ਫਿਰ ਆਪਾਂ ਜੀਐਸਪੀ ਖੁਦ ਮਗਾ ਕੇ ਮੈ ਅਸ਼ਦੀਓ ਸਾਹਿਬ ਨੂੰ ਕਹਿ ਦਿੱਤਾ ਤੇ ਅਸੀਂ ਆਏ ਖੁਦ ਚਾਲੂ ਕਰ ਲੱਗੇ ਆ ਫਿਰ ਕੱਲ ਨੂੰ ਕਹੋ ਨਾ ਕਿ ਕੋਈ ਇਰਤੇ ਤੁਹਾਡੇ ਤੋਂ ਐਕਸ਼ਨ ਆ ਨਾ ਪਰ ਇੱਥੇ ਹਾਸਾ ਹੋਣ ਦਾ ਖਤਰਾ ਹੈ ਇੱਥੋਂ ਕਿਉਂਕਿ ਜਦੋਂ ਹੈਵੀ ਲੋਡ ਗੱਡੀਆਂ ਜਾਂਦੀਆਂ ਇਹ ਕਿਤੇ ਵੀ ਗੱਡੀ ਵੀ ਥੱਲੇ ਵਿੱਚ ਡਿੱਗ ਸਕਦੀ ਸੀ ਇਹ ਦੇ ਕਰਕੇ ਇਹ ਕਿਉਂ ਨਹੀਂ ਬੋਲਦੇ ਵਡਾ ਬੋਲ ਇਹ ਸਾਰੇ ਕਾਰਨ ਤੇ ਹੁਣ ਮਹਿਕਮੇ ਨੂੰ ਪਤਾ ਹੈ ਹੋਆ ਸਾਨੂੰ ਕਾਰਨ ਕਿ ਵੀ ਸਾਡ ਨੂੰ ਤੇ ਇੰਨਾ ਮੁਸ਼ਕਲ ਹੋ ਗਈ ਹੈ ਤੇ ਸਾਡੂ ਇੰਨਾ ਇੱਥੋਂ ਗੱਡੀਆਂ ਹਜ਼ਾਰਾਂ ਗੱਡੀਆਂ ਰੋਜ਼ ਕੰਕਰੀਟ ਦੀਆਂ ਜਾਂਦੀਆਂ ਜੜੀਆਂ ਇੱਥੋਂ ਕ੍ਰੈਸ਼ਰ ਤੇ ਜਾਂਦੀਆਂ ਇੰਨੀਆਂ ਗੱਡੀਆਂ ਇੰਨੇ ਟਰੈਫਿਕ ਆ ਪਰ ਇਹ ਛੋਟੇ ਬ੍ਰਿਜ ਹੋਣ ਕਰਕੇ ਇੱਥੇ ਵੇਟ ਵੀ ਕਰਨਾ ਪੈਂਦਾ ਅੱਧਾ-ਅੱਧਾ ਘੰਟਾ ਜਦੋਂ ਟਰੈਫਿਕ ਹੋ ਜਾਂਦੀ ਸਾ ਬਿਲਕੁਲ ਸਰ ਇਹ ਨੁਕਸਾਨ ਉਹਨਾਂ ਕਾਰਨ ਨਹੀਂ ਹੋਇਆ ਜੇਕਰ ਇਹ ਬ੍ਰਿਜ ਦੇ ਹੈ ਨਾ ਇੰਨਾ ਲੋਡ ਜਾਂਦਾ ਤੇ ਇਹ ਨੁਕਸਾਨ ਕਿਉਂ ਹੋਣਾ ਸੀ ਐਸ ਡੀ ਯੂ ਨੇ ਕਿਹਾ ਕਿ ਪੁਲ ਦੇ ਨਾਲ ਪਏ 파ੜ ਨੂੰ ਪੂਰਿਆ ਜਾ ਰਿਹਾ ਤੇ ਜਲਦ ਹੀ ਇੱਕ ਦੋ ਦਿਨਾਂ ਦੇ ਵਿੱਚ ਇਸ ਨੂੰ ਠੀਕ ਵੀ ਕਰ ਦਿੱਤਾ ਜਾਵੇਗਾ ਐਪਲਾਈ ਚੱਲਣ ਨਾਲ ਥੋੜਾ ਜਹਾ ਡੇਨਰੀ 1 ਲੱਖ ਬੁਰਜੀ ਦੇ ਲੈਫਟ ਸਾਈਡ ਤੇ ਘਰਾਜਿਆ ਪਿਆ ਉਹ ਮਹਿਕਮੇ ਨੂੰ ਜਦੋਂ ਹੀ ਪਤਾ ਲੱਗਿਆ ਉਦੋਂ ਹੀ ਆਪਾਂ ਠੇਕੇਦਾਰ ਨੂੰ ਲੋਟ ਕਰਤਾ ਕੰਮ ਤੇ ਠੇਕੇਦਾਰ ਨੇ ਮਾਲ ਇੱਥੇ ਸਾਈਡ ਤੇ ਪੱਥਰ ਆ ਗਿਆ ਵਾ ਇੱਥੇ ਵਾਇਰ ਕ੍ਰੇਟ ਲਾ ਕੇ ਉਹਨੂੰ ਆਪਾਂ ਸ਼ਾਮ ਤੱਕ ਪਲੱਗ ਕਰ ਦਾਂਗੇ ਤੇ ਬਾਕੀ ਕੋਈ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ ਇਹ ਜੋ ਵੀ ਤੁਸੀਂ ਵੇਖ ਰਹੇ ਹੋ ਸਾਰਾ ਮਹਿਕਮੇ ਨੇ ਆਪਣਾ ਜਦੋਂ ਹੀ ਪਤਾ ਲੱਗਾ ਉਦੋਂ ਹੀ ਇੱਥੇ ਆ ਗਏ ਆ ਤੇ ਕੰਮ ਠੇਕੇਦਾਰ ਨੇ ਸਟਾਰਟ ਕਰਤਾ ਵਾ ਵਿਥਿਨ ਸ਼ਾਮ ਤੱਕ ਆਪਾਂ ਅੱਧਾ ਪੂਰਾ ਕਰ ਦਾਂਗੇ ਬਾਕੀ 2-3 ਦਿਨਾਂ 'ਚ ਸਾਰਾ ਕੰਪਲੀਟ ਕਰਕੇ ਪਹਿਲੇ ਵਾਂਗੂ ਕਰ ਦਾਂਗੇ ਟੁੱਟਾਂ ਵੀ ਕਿਉਂ ਆਏ ਪਹਿਲਾਂ ਕਿਉਂ ਨਹੀਂ ਮਹਿਕਮਾ ਆਇਆ ਨਹੀਂ ਪਹਿਲਾਂ ਤਾਂ ਕੋਈ ਡਰ ਨਹੀਂ ਹੈ ਬਰਸਾਤੀ ਸੀਜ਼ਨ ਫੁੱਲ ਸਪਲਾਈ ਚੱਲਦਾ ਨਾ ਟੁੱਟਣ ਦਾ ਪਤਾ ਨਹੀਂ ਹੁੰਦਾ ਇਹ ਜਿਹੜੀ ਪਟਰੀ ਹੈ ਕੱਚੀ ਹੁੰਦੀ ਹੈ ਇਸ ਕਰਕੇ ਥੋੜੀ ਰੋਜ਼ਨ ਹੋ ਗਈ ਹੈ ਬਾਕੀ ਖਤਰੇ ਵਾਲੀ ਕੋਈ ਗੱਲ ਨਹੀਂ ਐਨਐਸਐਲ ਲੈਵਲ ਕਾਫੀ ਹੈਈ ਆ ਸਟੈਗ ਦੇ ਲਾਗੇ ਆ ਪੱਥਰ ਦੇ ਕ੍ਰੇਟ ਵਾਇਰ ਨਾਲ ਉਹ ਲਾ ਕੇ ਬੋਲਡਰ ਦੇ ਆਪਾਂ ਕ੍ਰੇਟ ਪੁੱਲ ਪਹਿਲਾਂ ਵੀ ਮੜਾ ਜਤੋਂ ਆਵਾਜੇ ਲੰਘਦੀ ਸੀ ਦੂਜਾ ਪੁੱਲ ਚੱਲੂ ਨਹੀਂ ਕੀਤਾ ਦੂਸਰਾ ਪੁੱਲ ਬੀਐਨਡੀਆਰ ਵਾਲੇ ਵੇਖਣਗੇ ਉਹ ਕਿਉਂ ਨਹੀਂ ਉਹਨਾਂ ਨੇ ਸਟਾਰਟ ਕੀਤਾ ਫਿਲਹਾਲ ਦੋ ਤਿੰਨ ਦਿਨਾਂ ਦਾ ਉਹ ਸਟਾਰਟ ਆ ਕੱਲ ਤੋਂ ਉਹਨਾਂ ਨੇ ਅਖਰ ਸਟਾਰਟ ਕਰਤਾ ਉਹ ਉਹਨਾਂ ਨੂੰ ਐਂਡ ਤੇ ਪਾਣੀ ਦੀ ਸਪਲਾਈ ਜਿਹੜੀ ਥੋੜੀ ਜੀ ਘਟ ਕਰਾਈ ਹੈ ਪਿੱਛੋਂ ਜਦੋਂ ਕੰਮ ਆਪਾਂ ਪਾਣੀ ਦੇ ਲੈਵਲ ਤੱਕ ਆ ਜਾਾਂਗੇ ਫਿਰ ਪੂਰੀ ਫੁੱਲ ਸਪਲਾਈ ਕਰ ਦਿੱਤੀ ਜਾਏਗੀ। ਪਰ ਇਹੋ ਜਿਹੜੀ ਜਲਦੀ ਵੀ ਹੈ। ਟ੍ਰੈਫਿਕ ਚੱਲ ਰਹੀ ਹੈ ਬੀ ਐਂਡ ਆਰ ਦੇ ਬ੍ਰਿਜ ਤੋਂ। ਇੱਥੋਂ ਕੋਈ ਪ੍ਰੋਬਲਮ ਨਹੀਂ ਹੈ। ਬਾਕੀ ਜਿਹੜਾ ਪੁੱਲ ਹੈਗਾ 1965 ਦਾ ਬਣੇ ਦਾ। ਉਹ ਉਹ ਜਿਹੜਾ ਪੀਡਾਉਟ ਡਿਪਾਰਟਮੈਂਟ ਖੁਲਾਇਆ ਜਾਂ ਤੁਮੀ ਖੁਲਾਇਆ ਆਪਣੇ ਵਿੱਚ। ਉਹ ਬੀ ਐਂਡ ਆਰ ਨੇ ਖੁਲਾਇਆ ਵਾ। ਉਹ ਸੀਨੀਅਰ ਖਲਾਇਆ ਸੀ ਆਪਣਾ ਬੋਲੋ ਆਪਣਾ ਪ੍ਰਗਰੈਸਨ ਮੇਅਰਲੀ ਬੰਦ ਕਰਤਾ ਇਹ ਪ੍ਰੋਬਲਮ ਆ ਕੇ ਖਲਾਇਆ ਬਣੀ ਬੋਲੋ ਹਾਂ ਹਾਂ ਇਹ ਪ੍ਰੋਬਲਮ ਕਰਕੇ ਉਹਨਾਂ ਨੇ ਖੋਲਤਾ ਤੇ ਤੁਸੀਂ ਚਾਹੁੰਦੇ ਕਿ ਨਾਈ ਬੋਲ ਖੁੱਲੇ ਜਾਵੇ ਹਾਂ ਉਹਨਾਂ ਨੇ ਅੱਗੇ ਬੈਰੀਕੇਡਸ ਲਾਏ ਦੇ ਸੀ ਉਹ ਖਲਾਹਤੇ ਉਹਨਾਂ ਨੂੰ ਕਹਿ ਕੇ ਉਹਨਾਂ ਨੇ ਖਲਾਹਤੇ ਬੈਰੀਕੇਡ ਮਤਲਬ ਉਹ ਡਿਪਾਰਟਮੈਂਟ ਲੋ ਅੰਗੈਲੀ ਵਤੀ ਕਿ ਇਹਨਾਂ ਨੇ ਬੈਰੀਕੇਡ ਲਾਛਲੇ ਵੀ ਇਹ ਉਹਨਾਂ ਦੇ ਐਂਡ ਤੇ ਆਪਾਂ ਨਹੀਂ ਕਹਿ ਸਕਦੇ ਬਿਲਕੁਲ ਵੀ ਕਿਉਂਕਿ ਆਪਾਂ ਆਪਣੀ ਨਹਿਰ ਦਾ ਵੇਖਣਾ ਵਾ ਉਹ ਬੀਐਨਆਰ ਵਾਲਿਆਂ ਦਾ ਲੋਕਾਂ ਦਾ ਗੁੱਸਾ ਵੀ ਪ੍ਰਸ਼ਾਸਨ ਦੇ ਉੱਤੇ ਫੁੱਟਦਾ ਹੋਇਆ ਨਜ਼ਰ ਆਇਆ ਉਹਨਾਂ ਕਾਕੇ ਵੱਡੇ ਪੁਲ ਨੂੰ ਮਹਿਦ ਇੱਕ ਮਹੀਨੇ ਲਈ ਚਾਲੂ ਕੀਤਾ ਗਿਆ ਸੀ ਪਰ ਉਸ ਦੇ ਵਿੱਚ ਘਟੀਆ ਮਟੀਰੀਅਲ ਵਰਤਿਆ ਗਿਆ ਜਿਸ ਦੇ ਕਾਰਨ ਪੁਲ ਦੇ ਵਿੱਚ ਤਰੇੜਾਂ ਪੈ ਗਈਆਂ ਤੇ ਉਸ ਨੂੰ ਬੰਦ ਕਰ ਦਿੱਤਾ ਗਿਆ ਫਿਲਹਾਲ ਲੋਕਾਂ ਦੇ ਬਲੋਂ ਨਵੇਂ ਬਣੇ ਪੁਲ ਨੂੰ ਖੁਦ ਹੀ ਖੋਲ ਦਿੱਤਾ ਗਿਆ ਹੈ ਤਾਂ ਜੋ ਛੋਟੇ ਪੁਲ ਦੇ ਉੱਤੇ ਕੋਈ ਵੱਡਾ ਹਾਸਾ ਨਾ ਵਾਪਰ ਜਾਵੇ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ